ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਦਾਸ ਗਿਆਨੀ ਨਿਰਮਲ ਸਿੰਘ ਧੂੜਕੋਟ ਆਪ ਜੀ ਦੇ ਚਰਨਾਂ 'ਚ ਇੱਕ ਬੇਨਤੀ ਕਰਨ ਲਈ ਵੀਡੀਓ ਬਣਾ ਰਿਹਾ ਹਾਂ। ਭਾਵੇਂ ਬੜਾ ਲੰਮਾ ਵਿਸ਼ਾ ਤੇ ਬੜੀ ਲੰਮੀ ਗੱਲ ਆ, ਪਰ ਦੇਸ਼ ਵਿਦੇਸ਼ਾਂ ਦਾ ਭਰਮਣ ਕਰਦਿਆਂ ਜਿਹੜੀ ਗੱਲ ਸਮਝ ਆਈ ਹੈ ਜਾਂ ਸਾਹਮਣੇ ਆਈ ਹੈ, ਉਹਦੇ ਲਈ ਬੇਨਤੀ ਕਰਨ ਲੱਗਾ ਜੀ ਕਿ ਅਸੀਂ ਇੱਕ ਜਨਵਰੀ ਨੂੰ ਜਿਹੜਾ ਈਸਵੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਮਨਾਉਂਦੇ ਹਾਂ, ਵਿਦੇਸ਼ਾਂ ਦੇ ਹਰੇਕ ਗੁਰਦੁਆਰਿਆਂ 'ਚ ਇਕੱਤੀ ਦਸੰਬਰ ਦੀ ਰਾਤ ਨੂੰ ਬਹੁਤ ਭਾਰੀ ਇਕੱਠ ਹੁੰਦਾ। ਸਾਡੇ ਗੁਰਪੁਰਬਾਂ ਤੇ, ਸ਼ਹੀਦੀ ਦਿਹਾੜਿਆਂ ਤੇ, ਹੋਰ ਪੰਥਕ ਦਿਹਾੜਿਆਂ ਤੇ ਸੰਗਤ ਵਿੱਚ ਉਹ ਉਤਸ਼ਾਹ ਨਹੀਂ ਹੁੰਦਾ ਜਿਹੜਾ ਉਤਸ਼ਾਹ ਇਕੱਤੀ ਦਸੰਬਰ ਦੀ ਰਾਤ ਨੂੰ ਹੁੰਦਾ। ਭਾਵੇਂ ਕੋਈ ਦਿਨ, ਕੋਈ ਰੁੱਤ, ਕੋਈ ਸਮਾਂ, ਕੋਈ ਘੜੀ, ਕੋਈ ਪਲ ਜਿਹੜਾ ਗੁਰੂ ਕੋਲ ਆ ਕੇ ਬਤੀਤ ਕੀਤਾ ਜਾਵੇ, ਉਹ ਬੜਾ ਚੰਗਾ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਵਿਸ਼ੇਸ਼ ਦਿਨ ਇਹ ਮੰਨ ਕੇ ਕਿ ਸਾਡਾ ਨਵਾਂ ਸਾਲ ਆ, ਸਮਾਜਿਕ ਤੌਰ ਤੇ ਅਸੀਂ ਕੈਲੰਡਰ ਦੇ ਹਿਸਾਬ ਨਾਲ ਈਸਵੀ ਕੈਲੰਡਰ ਨਾਲ ਚੱਲ ਰਹੇ ਹਾਂ ਤੇ ਲੋਕ ਮਨਾਉਂਦੇ ਨੇ। ਪਰ ਜਿਹਨੂੰ ਗੁਰਮਤਿ ਦੇ ਪਰਿਪੇਖ ਵਿੱਚੋਂ ਵੇਖਿਆ ਜਾਵੇ, ਗੁਰਮਤਿ ਦੇ ਪੱਖ ਤੋਂ ਵੇਖਿਆ ਜਾਵੇ, ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਮੁਤਾਬਕ ਸਾਡਾ ਨਵਾਂ ਸਾਲ ਚੇਤਰ ਤੋਂ ਸ਼ੁਰੂ ਹੁੰਦਾ। ਤੁਸੀਂ ਕਹੋਗੇ ਉਹ ਨਵਾਂ ਸਾਲ ਕਿਉਂ? ਕਿਉਂਕਿ ਜਿਸ ਦਿਨ ਆਰੰਭਤਾ ਹੋਈ ਹੈ ਸੰਸਾਰ ਦੀ, ਨਿਰੰਕਾਰ ਨੇ ਸਭ ਕੁਝ ਰਚਿਆ, ਉਦੋਂ ਤੇ ਸਮਾਂ ਹੈ ਹੀ ਨਹੀਂ ਸੀ। ਸਮੇਂ ਨੂੰ ਵੰਡ, ਸਾਲ, ਮਹੀਨੇ, ਦਿਨ, ਘੜੀਆਂ, ਪਲ, ਇਹ ਤੇ ਇਨਸਾਨ ਨੇ ਦਿੱਤੇ ਨੇ ਨਾਮ। ਪਰਮਾਤਮਾ ਤੋਂ ਜੋ ਕੁਝ ਪੈਦਾ ਹੋਇਆ, ਪਰਮਾਤਮਾ ਆਪ ਵੀ ਅਨਾਮ ਹੈ, ਉਹ ਤੋਂ ਪੈਦਾ ਹੋਇਆ ਵੀ ਅਨਾਮ ਹੈ। ਈਵਨ ਕਿ ਮਨੁੱਖੀ ਬੱਚਾ ਵੀ ਪੈਦਾ ਹੁੰਦਾ ਨਾ, ਤੇ ਉਹਨੂੰ ਨਾਮ ਪਰਿਵਾਰ ਵਾਲੇ ਦਿੰਦੇ ਨੇ। ਇਸ ਲਈ ਗੱਲ ਇਹ ਨਹੀਂ ਕਿ ਇਹ ਕੈਲੰਡਰ ਕਿਉਂ ਨਵਾਂ ਜਾਂ ਸਾਡਾ ਗੁਰਮਤਿ ਦੇ ਹਿਸਾਬ ਨਾਲ ਚੇਤਰ ਦਾ ਤੋਂ ਹੀ ਕਿਉਂ ਨਵਾਂ ਸਾਲ ਸ਼ੁਰੂ ਹੁੰਦਾ। ਇਹਦੇ ਦੋ ਪੱਖ ਨੇ, ਵੀਡੀਓ ਲੰਮੀ ਨਾ ਹੋਵੇ, ਬਿਲਕੁਲ ਛੋਟੀ ਬੇਨਤੀ ਕਰਨੀ। ਜੇ ਤੁਸੀਂ ਗੰਭੀਰਤਾ ਨਾਲ ਪੜ੍ਹੋਗੇ, ਜਨਵਰੀ ਤੋਂ ਲੈ ਕੇ ਜਿਹੜੇ ਦਸੰਬਰ ਮਹੀਨੇ ਨਾ, ਇਹਦਾ ਹੋਰ ਵੀ ਬਹੁਤ ਪੱਖ ਹੋ ਸਕਦੇ ਆ, ਪਰ ਜਿੰਨੇ ਮੇਰੀ ਸਮਝ 'ਚ ਪੜ੍ਹਨ ਵਿੱਚ ਹੁਣ ਤੱਕ ਆਇਆ, ਇਹ ਰਾਜਿਆਂ ਦੇ ਨਾਮ ਦੇ ਮਹੀਨੇ ਨੇ, ਜਨਵਰੀ ਤੋਂ ਦਸੰਬਰ ਤੱਕ। ਇਹ ਜਿਹੜਾ ਜੂਲੀਅਨ ਤੋਂ ਗ੍ਰੈਗੋਰੀਅਨ ਕੈਲੰਡਰ ਬਣਿਆ, ਕਿਵੇਂ ਸਤੰਬਰ ਸਤਾਰਾਂ ਸੌ ਦੇ ਵਿੱਚ, ਸਤਾਰਾਂ ਸੌ ਬਵੰਜਾ ਦੇ ਵਿੱਚ ਇਹ ਬਾਰਾਂ ਦਿਨ ਅੱਗੇ ਗਿਆ, ਇੱਕ ਵੱਖਰਾ ਪੱਖ ਆ। ਪਰ ਗੁਰਮਤਿ ਦਾ ਪੱਖ ਕਿਹੜਾ? ਆਪਾਂ ਸੋਚਾਂਗੇ ਵੀ ਮਹਾਰਾਜ ਨੇ ਚੇਤਰ ਤੋਂ ਕਿਉਂ ਆਰੰਭ ਕੀਤਾ। ਇਹ ਜਿਹੜੇ ਨਾਮ ਨੇ ਨਾ ਜੀ, ਚੇਤਰ ਤੋਂ ਲੈ ਕੇ ਫੱਗਣ ਤੱਕ, ਬਾਰਾਂ ਮਹੀਨੇ। ਤੁਸੀਂ ਦੋ ਪੰਕਤੀਆਂ ਜੋੜੋ, ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਇਹ ਪਹਿਲੇ ਮਹੀਨੇ ਦੀ ਪੰਕਤੀ ਆ ਮਾਝ ਰਾਗ ਵਿੱਚ। ਪਹਿਲਾ ਬੰਦ ਹੈ ਕਿਰਤ ਕਰਮ ਕੇ ਵਿਛੋੜੇ, ਪਰਮਾਤਮਾ ਦੇ ਵਿਛੋੜੇ ਦਾ। ਮਿਲਾਪ ਕਿਵੇਂ ਹੋਣਾ? ਕਰ ਕਿਰਪਾ ਮਿਲੋ ਰਾਮ। ਮਿਲਾਪ ਕਿਹਨਾਂ ਦਾ ਹੋਣਾ? ਚੌਦ੍ਹਵੇਂ ਬੰਦ 'ਚ ਫੈਸਲਾ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਇਹਦੇ ਵਿੱਚ ਬਾਰਾਂ ਮਹੀਨੇ ਨੇ, ਇਹ ਬਾਰਾਂ ਮਨੁੱਖੀ ਮਨ ਦੀਆਂ ਅਵਸਥਾਵਾਂ ਨੇ। ਹੁਣ ਚੇਤਰ ਮਹੀਨੇ ਦੀ ਪਹਿਲੀ ਪੰਕਤੀ ਦਾ ਆਪਾਂ ਜ਼ਿਕਰ ਕੀਤਾ, ਹੁਣ ਤੁਸੀਂ ਚਲੇ ਜਾਓ ਫਲਗੁਣ ਤੇ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆਏ। ਪਹਿਲੇ ਚ ਹੋਵੇ ਆਨੰਦ ਘਣਾ, ਬਾਰ੍ਹਵੇਂ ਮਹੀਨੇ ਚ ਆਨੰਦ ਉਪਾਰਜਨਾ। ਘਣੇ ਦਾ ਮਤਲਬ ਹੁੰਦਾ ਜਿਹੜੀ ਚੀਜ਼ ਗਿਣੀ ਮਿਣੀ ਤੋਲੀ ਨਾ ਜਾਵੇ। ਉਪਾਰਜਨ ਦਾ ਅਰਥ ਹੁੰਦਾ ਜਿਹੜੀ ਚੀਜ਼ ਵਿੱਚੋਂ ਪੈਦਾ ਹੋਵੇ, ਉਪਜਣਾ। ਇੱਕ ਹੁੰਦੀ ਪੈਦਾ ਹੋਣੀ, ਇੱਕ ਹੁੰਦੀ ਉਪਜਣੀ। ਉਪਜੈ ਨਿਪਜੈ ਨਿਪਜ ਸਮਾਈ, ਨੈਣੋ ਦੇਖਤੇ ਜਗ ਜਾਈ। ਫਲਗੁਣ ਆਨੰਦ ਉਪਾਰਜਨਾ। ਹੁਣ ਉੱਥੇ ਸਮਝਣ ਦੀ ਲੋੜ ਹੈ, ਜਿਹੜੀ ਬੇਨਤੀ ਤੇ ਤੁਹਾਨੂੰ ਲਿਆਉਣਾ ਚਾਹੁੰਦਾ ਵੀ ਕਿਉਂ ਨਵਾਂ ਸਾਲ, ਇਹਨੂੰ ਅਸੀਂ ਕਿਉਂ ਉਤਸ਼ਾਹਤ ਕਰੀਏ, ਇਹਦੇ ਲਈ ਅਸੀਂ ਕਿਉਂ ਯਤਨ ਕਰੀਏ। ਕਿਉਂਕਿ ਇਹ ਮਹੀਨੇ ਨੇ ਨਾ ਜਿਹੜੇ, ਇਹ ਧਾਰਮਿਕ ਨਾਵਾਂ ਦੇ ਮਹੀਨੇ ਨੇ, ਇਹਨਾਂ ਪਿੱਛੇ ਰੂਹਾਨੀਅਤ ਆ। ਚੇਤ ਦਾ ਅਰਥ ਚੇਤਾ ਕਰਨਾ। ਹੋਇਆ ਵਿਛੋੜਾ, ਮਿਲਾਪ ਚੇਤੇ ਨਾਲ ਹੋਊਗਾ। ਚੇਤੇ ਵਿੱਚ ਆਨੰਦ ਹੈ ਤੇ ਇਹ ਚੇਤਾ ਕਰਨ ਦਾ ਜਿਹੜਾ ਆਨੰਦ ਹੈ, ਚੇਤਾ ਕਰਨ ਦਾ ਜਿਹੜਾ ਫਲ ਹੈ, ਹੁਣ ਮਨ ਨੇ ਜਦੋਂ ਇੱਕ ਵਾਰੀ ਚੇਤਾ ਕਰਨਾ ਸ਼ੁਰੂ ਕੀਤਾ, ਮਨ ਡੋਲੂਗਾ ਵੀ। ਚੇਤ ਆਇਆ, ਵਿਸਾਖ ਆਇਆ, ਜੇਠ ਜੜੰਦਾ ਆਇਆ, ਅਸਾੜ ਤਪੰਦਾ ਆਇਆ, ਸਾਰੇ ਮਹੀਨੇ ਚੱਲਦੇ ਗਏ, ਭੋਗ ਤੁਖਾਰ ਵਰਗੇ ਆਏ, ਭਾਦੋਏ ਭਰਮ ਭੁਲਾਣੀਆਂ ਆਏ, ਦੁਬਿਧਾ 'ਚ ਪੈਣ ਵਾਲਾ ਸਮਾਂ ਵੀ ਮਨ ਦਾ ਆਇਆ। ਪਰ ਜਿਹੜਾ ਮਨ ਜੁੜਿਆ ਰਿਹਾ, ਚੇਤਾ ਕਰਦਾ ਰਿਹਾ, ਉਹ ਮਨ ਨੂੰ ਇੱਕ ਦਿਨ ਮਿਲਿਆ ਫਲ ਗੁਣ, ਚੇਤੇ ਕਰਨ ਦੇ ਗੁਣਾਂ ਦਾ ਫਲ, ਫਲ ਗੁਣ, ਗੁਣਾਂ ਦਾ ਫਲ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟਿਆਏ, ਉਹਦੇ ਅੰਦਰ ਪ੍ਰਮਾਤਮਾ ਪ੍ਰਗਟ ਹੋ ਗਿਆ। ਇਸ ਲਈ ਮਹੀਨੇ ਰੂਹਾਨੀਅਤ ਦੇ ਨੇ, ਮਹਾਰਾਜ ਨੇ ਇਹਨਾਂ ਨੂੰ ਥਾਂ ਦਿੱਤਾ। ਭਾਵੇਂ ਆਪਾਂ ਕਹਾਂਗੇ ਗੋਰੇ ਜੀ ਸੋਲਾਂ ਸੌ ਚਾਰ ਤੋਂ ਬਾਅਦ ਆਏ, ਈਸਟ ਇੰਡੀਆ ਕੰਪਨੀ ਉਸ ਤੋਂ ਬਾਅਦ ਆਈ, ਜਹਾਂਗੀਰ ਦੇ ਸਮੇਂ 'ਚ ਤੰਬਾਕੂ ਆਇਆ, ਵੱਖਰਾ ਵਿਸ਼ਾ ਹੈ। ਪਰ ਆਪਾਂ ਗੱਲ ਕਰਨ ਲੱਗੇ ਹਾਂ, ਘੱਟੋ ਘੱਟ ਈਸਵੀ ਕੈਲੰਡਰ ਉਦੋਂ ਚੱਲ ਰਿਹਾ ਸੀ ਜਦੋਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਲਿਖਵਾਇਆ ਭਾਈ ਸਾਹਿਬ ਭਾਈ ਗੁਰਦਾਸ ਜੀ ਤੋਂ, ਸੋਲਾਂ ਸੌ ਇੱਕ ਤੋਂ ਸੋਲਾਂ ਸੌ ਚਾਰ ਤੱਕ। ਜੇ ਮਹਾਰਾਜ ਚਾਹੁੰਦੇ ਤੇ ਮਹੀਨਿਆਂ ਨੂੰ ਦਰਜ ਕਰ ਦਿੰਦੇ, ਨਹੀਂ ਮਹੀਨੇ ਉਹ ਦਰਜ ਕੀਤੇ ਨੇ ਜਿਹੜੇ ਰੂਹਾਨੀਅਤ ਨਾਲ ਸੰਬੰਧ ਸਰੋਕਾਰ ਰੱਖਦੇ ਨੇ, ਉਹ ਰਾਜਿਆਂ ਦੇ ਨਾਮ ਦੇ ਮਹੀਨੇ ਦੇ ਨੇ। ਸਮਾਜਿਕ ਤੌਰ ਤੇ ਉਸ ਕੈਲੰਡਰ ਨੂੰ ਮਨਾਈਏ ਅਸੀਂ, ਉਹਦੇ ਨਾਲ ਚੱਲਦੇ ਰਹੀਏ। ਪਰ ਇੱਕ ਬੇਨਤੀ ਕਰਨ ਲਈ ਹਾਜ਼ਰ ਹੋਇਆ, ਅੱਗੇ ਵੀ ਬੇਨਤੀ ਕੀਤੀ ਸੀ, ਗੁਰਦੁਆਰਾ ਮੰਜੀ ਸਾਹਿਬ ਦੀਵਾਨ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਵੀ ਇਹ ਪ੍ਰੋਗਰਾਮ ਸਮਾਗਮ ਸ਼ੁਰੂ ਹੋਏ ਨੇ ਇਸ ਦਿਨ ਤੇ। ਦੇਸ਼ਾਂ ਵਿਦੇਸ਼ਾਂ ਤੱਕ ਤੁਸੀਂ ਯਤਨ ਕਰੋ, ਕਿ ਅਸੀਂ ਚੇਤਰ ਮਹੀਨੇ ਦੀ ਸੰਗਰਾਂਦ ਤੋਂ ਪਹਿਲਾਂ, ਚੇਤ ਦੀ ਆਰੰਭਤਾ ਤੋਂ ਪਹਿਲਾਂ, ਤੁਸੀਂ ਪਿੱਛੇ ਪਿੰਡਾਂ 'ਚ ਵੇਖਿਆ ਹੋਣਾ ਵੀ ਬੀਬੀਆਂ ਨਾ ਗੋਹੇ ਦੇ ਨਾਲ ਫੁੱਲ ਜਿਹੇ ਬਣਾਉਂਦੀਆਂ ਸੀ ਕੌਲਿਆਂ ਤੇ। ਸਾਡੇ ਬਜ਼ੁਰਗਾਂ ਨੂੰ ਸਮਝ ਸੀ ਵੀ ਅਸੀਂ ਕਿਉਂ ਬਣਾਉਣੇ, ਭਾਵੇਂ ਉਹ ਗੋਹੇ ਵਰਤਿਆ ਜਾਂਦਾ ਸੀ, ਉਹ ਵੀ ਇੱਕ ਨਵੇਂ ਸਾਲ ਦੀ ਆਰੰਭਤਾ ਸੀ, ਉਹ ਤਾਂ ਬਣਦੇ ਸੀ। ਪੁਰਾਣੇ ਬੰਦਿਆਂ ਨੂੰ ਪਤਾ, ਬੂਹੇ ਦੇ ਜਿਹੜੇ ਕੌਲੇ ਨੇ ਆਪਣੇ ਬਾਹਰ ਗੇਟਾਂ ਤੇ, ਉਹਨਾਂ ਦੇ ਫੁੱਲ ਬਣਾਏ ਜਾਂਦੇ ਸੀ ਚੇਤ ਦੀ ਸੰਗਰਾਂਦ ਤੇ, ਖਾਸ ਕਰਕੇ ਚੇਤ ਦੀ ਆਰੰਭਤਾ ਤੇ। ਇਸ ਲਈ ਅਸੀਂ ਇਹਨਾਂ ਗੱਲਾਂ ਨੂੰ ਚੇਤੇ ਰੱਖੀਏ। ਇਹਦੇ ਲਈ ਬਹੁਤ ਵੱਡਾ ਯਤਨ ਹੋ ਰਿਹਾ ਗੁਰਦੁਆਰਾ ਸਾਹਿਬ ਅਲਸ ਬਰੰਟੇ ਅੰਦਰ, ਜੋ ਕਿ ਆਪ ਜਾਣਦੇ ਹੋ ਸਨ ਫਰਾਂਸਿਸਕੋ ਦੇ ਨੇੜੇ ਹੈ, ਕੈਲੀਫੋਰਨੀਆ ਸਟੇਟ ਅਮਰੀਕਾ 'ਚ। ਤੇਰਾਂ ਤਰੀਕ ਨੂੰ ਔਰ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ, ਜਿਵੇਂ ਅਸੀਂ ਇਕੱਤੀ ਦਸੰਬਰ ਨੂੰ ਕਰਦੇ ਨਾ ਵੀ ਬਾਰਾਂ ਵੱਜ ਕੇ ਇੱਕ ਮਿੰਟ ਹੋਊਗਾ ਰਾਤ ਨੂੰ, ਇੱਕ ਜਨਵਰੀ ਚੜ੍ਹੂਗੀ, ਅਗਲਾ ਸਾਲ ਚੜ੍ਹੂਗਾ ਤੇ ਅਸੀਂ ਸਾਡਾ ਗੁਰਦੁਆਰੇ ਨਿਕਲੇ। ਬਹੁਤ ਚੰਗੀ ਗੱਲ ਆ। ਜਿਹੜਾ ਵੀ ਸਮਾਂ ਗੁਰਦੁਆਰੇ ਚਲਾ ਜਾਏ, ਸਾਡਾ ਗੁਰੂ ਦੀ ਗੋਦ ਚਲਾ ਜਾਏ, ਉਹ ਸਾਡੇ ਲਈ ਨਵਾਂ ਹੀ ਬਣ ਜਾਏਗਾ। ਪਰ ਅਸੀਂ ਇਹ ਦਿਨ ਤੇ ਵੀ ਯਤਨ ਕਰੀਏ ਤੇ ਗੁਰਦੁਆਰਾ ਸਾਹਿਬ ਅਲਸਬਰੰਟੇ ਵੱਲੋਂ ਇਹ ਬਹੁਤ ਵੱਡਾ ਯਤਨ ਹੋ ਰਿਹਾ। ਮੈਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਉੱਦਮ ਕੀਤਾ। ਹੋਰ ਵੀ ਜਿਹੜੇ ਵਿਦੇਸ਼ਾਂ ਦੇ ਗੁਰਦੁਆਰੇ ਜਿਹੜੇ ਸੱਜਣ ਉੱਦਮ ਕਰਨਗੇ, ਨਹੀਂ ਸ਼ੁਰੂ ਕੀਤਾ ਤੇ ਭਾਵੇਂ ਕੱਲ੍ਹ ਦਾ ਦਿਨ ਬਾਕੀ ਆਪਾਂ ਉੱਦਮ ਕਰੀਏ। ਤੇ ਗੁਰਦੁਆਰਾ ਅਲਸਬਰੰਟੇ ਸ਼ਾਮ ਨੂੰ ਪੰਜ ਤੋਂ ਰਾਤ ਦੇ ਬਾਰਾਂ ਵਜੇ ਤੱਕ ਇਹ ਸਮਾਗਮ ਅੰਦਰ ਕਾਫੀ ਗੁਰੂ ਕੇ ਮਹਾਨ ਕੀਰਤਨੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀ ਭਾਈ ਓਂਕਾਰ ਸਿੰਘ ਊਨੇ ਵਾਲੇ, ਭਾਈ ਗੁਰਜੀਤ ਸਿੰਘ ਸ੍ਰੀ ਦਰਬਾਰ ਸਾਹਿਬ, ਭਾਈ ਕਮਲਜੀਤ ਸਿੰਘ ਹੋਣੀ, ਕਮਲਦੀਪ ਸਿੰਘ ਹੋਰੀ, ਇਹ ਗੁਰੂ ਕੇ ਸਿੱਖ, ਹੋਰ ਗੁਰੂ ਕੇ ਕੀਰਤਨੀਏ ਪ੍ਰਚਾਰਕ ਸਮਾਗਮ ਵਿੱਚ ਹਾਜ਼ਰੀ ਭਰਨਗੇ। ਜਿਹੜੇ ਇਲਾਕੇ ਦੀ ਸੰਗਤ ਉਹ ਵੀ ਪਹੁੰਚਿਓ ਤੇ ਸਾਰੇ ਆਪਾਂ ਇਹ ਤੋਂ ਪ੍ਰੇਰਨਾ ਲਈਏ। ਇਹਦੀ ਲੰਮੀ ਗੱਲ ਕਦੇ ਆਪਾਂ ਫਿਰ ਕਰਾਂਗੇ, ਮਹੀਨਿਆਂ ਦੇ ਪਰਥਾਏ, ਕੈਲੰਡਰਾਂ ਦੇ ਪਰਥਾਏ, ਕਿਉਂਕਿ ਜਿਹੜਾ ਕੈਲੰਡਰ ਦਾ ਵਿਸ਼ਾ, ਖਗੋਲ ਦਾ ਵਿਸ਼ਾ ਬੜਾ ਗੰਭੀਰ ਵਿਸ਼ਾ। ਸਾਡੇ ਪ੍ਰਚਾਰਕ ਅਸੀਂ ਬੜੀ ਜਲਦੀ ਬੋਲਣ ਲੱਗ ਪਏ ਨੇ, ਇਹਦੇ ਵਿੱਚ ਉਹ ਨਹੀਂ ਜਿਵੇਂ ਸਾਨੂੰ ਡਰਾਇਆ ਜਾ ਰਿਹਾ। ਅਸਲ ਵਿੱਚ ਸਾਨੂੰ ਗੁਰਬਾਣੀ ਦੇ ਆਧਾਰ ਤੇ ਇਹਨਾਂ ਕੈਲੰਡਰਾਂ ਨੂੰ ਵੇਖਣ ਦੀ ਲੋੜ ਆ, ਮਾਝ ਰਾਗ ਚੋਂ ਤੇ ਤੁਖਾਰੀ ਰਾਗ ਚੋਂ ਬਾਰਹ ਮਾਹਾਂ ਨੂੰ ਲੈ ਕੇ ਸਾਹਮਣੇ। ਤੇ ਮੈਂ ਫਿਰ ਇੱਕ ਵਾਰੀ ਕਮੇਟੀ ਦਾ, ਪ੍ਰਬੰਧਕ ਸੱਜਣਾਂ ਦਾ ਧੰਨਵਾਦ ਕਰਦਾ, ਸੰਗਤ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਪਹੁੰਚੀਏ। ਹੋਰ ਵੀ ਜਿੱਥੇ ਵੀ ਤੁਸੀਂ ਵਸਦੇ ਹੋ ਜਾਂ ਜਿਹੜੇ ਪ੍ਰਬੰਧਕ ਸੱਜਣ ਸੁਣਨ, ਤੇ ਆਪਾਂ ਜ਼ਰੂਰ ਇਸ ਪਾਸੇ ਯਤਨ ਕਰੀਏ। ਭੁੱਲਾਂ ਮੇਰੀਆਂ, ਬਚਨ ਗੁਰੂ ਕੇ ਗੁਰਮਤਿ ਦੇ ਨਾਲ ਸਾਂਝ ਪਾਉਣ ਵਾਲੇ ਜਾਣ ਕੇ ਆਪਣੇ ਹਿਰਦੇ ਤੇ ਵਸਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।